ਲਓ ਜੀ, ਉਰੇ ਇਸ ਕਾਰ ਬਾਜ਼ਾਰ ਤੇ ਗੱਲ ਕਰਾਂ, ਚਾਹੇ ਛੋਟੀ ਕਾਰ ਲੈ ਲਓ ਚਾਹੇ ਵੱਡੀ ਕਾਰ ਲੈ ਲਓ, ਸਾਰੀਆਂ ਦੀਆਂ ਸਾਰੀਆਂ ਕਾਰਾਂ ਤੁਹਾਨੂੰ ਮਿਲਣਗੀਆਂ ਤਾਂ ਮਿਲਣਗੀਆਂ ਫਸਟ ਓਨਰ ਸਨਰੂਫ ਵਾਲੀ।
ਕਾਰ ਦੇ ਉੱਪਰ 4 4.25 ਦਾ ਲੋਨ ਵੀ ਕਰਾ ਦੂੰਗਾ ਵੀਰੇ, ਬੰਦੇ ਦੀ ਪ੍ਰੋਫਾਈਲ ਵਧੀਆ ਜੀ।
ਠੀਕ ਹੈ ਜੀ। ਲਓ ਜੀ, ਉਹੀ ਗੱਲ ਕਰਾਂ ਵੀ ਜਿਹਦੀ ਪ੍ਰੋਫਾਈਲ ਵਧੀਆ, ਸਿਰਫ 25,000 ਰੁਪਏ ਦੇ ਕੇ ਕਾਰ ਤੇ ਦਾ ਲੋਨ ਹੋ ਜਾਊਗਾ।
ਦੇਖੀ ਕਾਰ, ਹਾਂਜੀ,
ਗੱਲ ਕਰਾਂ ਵੀ ਮਾਰਕੀਟ ਤੋਂ 50,000 ਰੁਪਇਆ ਸਸਤੀ ਕਾਰ ਹੈਗੀ ਤੇ ਰੇਟ ਸਿਰਫ 2.5 ਲੱਖ ਰੁਪਇਆ।
ਸਸਤੀ, ਹਾਂ, ਲੱਖ ਰੁਪਏ। ਹਾਂਜੀ
ਲਓ ਜੀ, ਚੰਡੀਗੜ੍ਹ ਨੰਬਰ ਦੀਆਂ ਕਾਰਾਂ 2,70,000 ਦੀਆਂ ਦੋ ਕਾਰਾਂ ਤੁਹਾਨੂੰ ਮਿਲ ਜਾਣਗੀਆਂ।
ਹਾਂਜੀ ਹਾਂਜੀ। 1.9 ਮਾਡਲ ਹੈ, 30 ਤੱਕ ਪਾਸ ਹੈ ਵੀਰੇ ਇਹ।
ਹਾਂਜੀ, ਪਾਸਿੰਗ 30 ਤੱਕ।
ਹਾਂਜੀ, ਬਲੈਕ ਰੰਗ ਹੈ ਵੀਰੇ ਕਾਰ, ਇੰਜਨ ਗੇਅਰ ਦੀ ਓਕੇ ਹੈ, ਚਾਲ ਚਲਾਵ ਦੀ ਬਿਲਕੁਲ ਓਕੇ ਹੈ, ਪੇਪਰ ਵੀ ਓਕੇ ਸਾਰੇ ਕਾਰ ਦੇ।
ਹਾਂ ਹਾਂ,
ਇੱਕੋ ਰੇਟ ਕਾਰ ਦਾਂਗਾ 1.5 ਲੱਖ ਰੁਪਏ ਦੀ। ਕਾਫੀ ਕਾਰਾਂ ਆਪਣੇ ਕੋਲ ਸੈਕਿੰਡ ਦੀ ਖੜੀਆਂ, ਜਿਹੜਾ 50,000 ਦੇ ਕੇ ਬੰਦਾ ਲਿਆ ਸਕਦਾ।
ਲਿਆ ਸਕਦਾ।
ਡੀਜ਼ਲ ਦੇ ਵਿੱਚ ਹੈ ਵੀਰੇ ਵੀ, ਤੇ 4,75,000 ਰੁਪਏ ਦੀ ਕਾਰ ਦੇ ਦਾਂਗੇ ਇੱਕੋ ਰੇਟ ਵੀਰੇ। ਕਾਰ ਦੇ ਉੱਪਰ 4 4.25 ਦਾ ਲੋਨ ਵੀ ਕਰ।
475 ਦੇ। ਇਹਦੇ ਫੋਲੋ ਜ਼ਰੂਰ ਕਰ ਲਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਵੀ ਕਿੱਥੋਂ ਕਿੱਥੋਂ ਤੁਸੀਂ ਜੁੜਦੇ ਹੁੰਦੇ ਹੋ ਬਈ, ਹਨਾ? ਤੁਹਾਨੂੰ ਪਤਾ ਲੱਗਦਾ ਰਹਿੰਦਾ ਸਾਡੇ ਮਿੱਤਰ ਸਾਡੇ ਨਾਲ ਕਿਹੜੀ ਕਿਹੜੀ ਜਗ੍ਹਾ ਤੋਂ ਜੁੜੇ ਨੇ। ਜੀ ਮੈਂ ਮਿੱਤਰੋ, ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਬਈ ਤੁਹਾਡਾ ਸੈਕਿੰਡ ਪਾਰਟ ਦੇ ਵਿੱਚ। ਇਸ ਪਾਰਟ ਦੇ ਵਿੱਚ ਤੁਹਾਨੂੰ ਆਪਾਂ ਗੱਲ ਕਰਾਂ ਵੀ i20 ਹੋ ਗਈਆਂ, ਹੈਚਬੈਕ ਹੋ ਗਿਆ, ਸਡਾਨ ਹੋ ਗਈਆਂ, ਛੋਟੀ ਰੇਂਜ ਦੀਆਂ ਕਾਰਾਂ ਤੁਹਾਨੂੰ ਇਹ ਦਿਖਾਵਾਂਗੇ।
ਹੈਚਬੈਕ ਹੋ ਗਈਆਂ, ਹਾਂਜੀ, ਛੋਟੀਆਂ, ਹਾਂ, ਆਲਟੋ ਵਗੈਰਾ। ਹਾਂਜੀ
ਤੇ ਅੱਜ ਆਪਾਂ ਖੜਿਆਂਗੇ ਸਟੀਲ ਡੀਜ਼ ਮੋਹਾਲੀ ਸੈਕਟਰ 78 ਦੇ ਵਿੱਚ ਬਈ। ਬਹੁਤ ਨਵੀਆਂ ਵਰਗੀਆਂ ਕਾਰਾਂ ਤੁਹਾਨੂੰ ਮਿਲਣਗੀਆਂ, ਪੇਪਰਾਂ ਦਾ ਫੁੱਲ ਪੈਕੇਜ ਮਿਲ ਜੂ, ਕੋਈ ਦਿੱਕਤ ਨਾ ਮੰਨੋ ਪੇਪਰਾਂ ਦੀ, ਐਕਸੀਡੈਂਟਲ ਦਾ ਕਾਰ ਤੁਹਾਨੂੰ ਬਾਈ ਹੋਰੀ ਦਿੰਦੇ ਨਹੀਂ, ਹਨਾ ਬਾਈ?
ਹਾਂਜੀ ਵੀਰੇ,
ਤੇ ਬਾਈ ਅੱਜ ਦੀਆਂ ਜਿਹੜੀਆਂ ਕਾਰਾਂ ਰਹਿਣਗੀਆਂ ਵਧੀਆ ਰਹਿਣਗੀਆਂ।
ਹਾਂਜੀ, ਫੁੱਲ ਗਰੰਟੀ ਹੈ ਵੀਰੇ ਕਾਰਾਂ ਦੀ ਆਪਣੀ, ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਤੇ ਪੇਪਰਾਂ ਦੀ।
ਲਓ ਜੀ, ਅੱਛਾ ਐਡਰੈਸ ਕਿੱਥੇ ਜੇ ਪੈਂਦਾ ਆਪਣਾ?
ਆਪਣਾ ਹੈਗਾ ਵੀਰੇ ਪ੍ਰਾਈਮ ਮਾਰਕੀਟ, ਸੈਕਟਰ 78, ਬੂਥ ਨੰਬਰ 1 ਹੈ ਜੀ ਆਪਣਾ, ਨੀਅਰ ਸਪੋਰਟਸ ਕੰਪਲੈਕਸ ਜਾਂ ਨੀਅਰ ਸੋਹਾਣਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ।
ਹਾਂਜੀ ਹਾਂਜੀ, ਲਓ ਬਾਈ, ਠੀਕ ਹੈ ਬਾਈ, ਤੁਸੀਂ ਆ ਸਕਦੇ ਹੋ।
ਹਾਂ
ਤੇ ਪਹਿਲੀ ਕਾਰ ਦੀ ਗੱਲਬਾਤ ਕਰਾਂ, ਆਪਣੇ ਲਵੇ ਗਿਆ i20, variant ਕਿਹੜਾ ਵੀਰੇ ਕਾਰ ਦਾ?
ਵੀਰ, 2018 ਮਾਡਲ ਹੈ, ਆਸਟਾ ਆਪਸ਼ਨਲ,
ਹਾਂਜੀ ਹਾਂਜੀ,
ਆਸਟਾ ਆਪਸ਼ਨਲ ਹੈ, ਟੌਪ ਐਂਡ ਮਾਡਲ ਹੈ ਵੀਰ।
ਹੂੰ ਹੂੰ,
ਕਾਰ ਤੁਹਾਡੇ ਸਾਹਮਣੇ ਦੇਖੋ ਜੀ, ਕਾਰ ਦੇ ਟਾਇਰ ਬਿਲਕੁਲ ਬ੍ਰਾਂਡ ਨਿਊ, MRF ਦੇ ਟਾਇਰ ਹੈ ਜੀ।
ਹਾਂਜੀ
8 65,000 ਦੇ ਆਸ-ਪਾਸ ਮੇਰੇ ਖਿਆਲ ਤੋਂ ਕਾਰ ਚੱਲੀ ਹੋਈ ਹੈ ਜੀ।
ਹਾਂਜੀ, 83,000, 83,000।
ਸੌਰੀ, 83 ਹੈ। ਹਾਂਜੀ ਹਾਂ, 83,000 ਚੱਲੀ ਹੋਈ ਹੈ ਵੀਰ।
ਹੂੰ ਹੂੰ, ਲਓ ਜੀ,
ਸਮਾਰਟ ਕੀ ਐਂਟਰੀ ਹੈ, ਆਸਟਾ ਆਪਸ਼ਨਲ, ਪੁਸ਼ ਬਟਨ, PB number, ਪਹਿਲਾ ਓਨਰ, 5,95,000 ਰੁਪਏ ਦੀ ਕਾਰ ਦੇ ਦਾਂਗੇ ਵੀਰ ਇੱਕੋ ਰੇਟ।
ਹਾਂਜੀ ਹਾਂ, ਹੂੰ ਹੂੰ,
ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ 6.5 ਲੱਖ ਤੋਂ ਘੱਟ ਵੀਰ।
ਲਓ, ਸਾਈਡ ਕੰਟਰੋਲ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ, ਵਧੀਆ ਪਈ ਆ ਵੀ ਕਾਰ ਹੈ ਨਾ।
ਹਾਂਜੀ ਹਾਂਜੀ, ਆਸਟਾ ਆਪਸ਼ਨਲ ਵੀਰ,
ਰੇਟ ਕਾਰ ਦਾ 5 ਲੱਖ ਤੇ 95।
595 ਵੀਰ, 5.5 ਲੱਖ ਰੁਪਏ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦੂੰਗਾ ਵੀਰ।
ਨੰਬਰ ਚੈੱਕ ਕਰ ਲਓ, ਨੰਬਰ ਵੀ 37 ਨੰਬਰ ਦੀ ਕਾਰ ਬਾਈ, ਨੰਬਰ ਨਾਲ ਤੁਹਾਨੂੰ ਮਿਲ ਜਾਣਾ ਬਾਈ।
ਹਾਂ, ਨਾਲ ਦਾ ਵੀਰ ਨੰਬਰ ਵੀ ਨਾਲ ਦਵਾਂਗੇ ਵੀਰ। ਹਾਂਜੀ
ਕਿਉਂਕਿ ਇਹਨਾਂ ਦੀ ਗੱਲ ਕਰਾਂ, ਜੇ ਇਹ ਨੰਬਰ ਹੁਣ ਲੈਣ ਚੱਲਦੀ ਮਾਰਕੀਟ ਤੇ 60 70 ਲੱਖ ਦੇ ਲਵੇ ਵਗ ਜਾਂਦਾ ਅੱਜ ਦੀ ਘੜੀ।
ਹਾਂਜੀ ਹਾਂ, ਡਬਲ ਜ਼ੀਰੋ।
ਪਹਿਲਾਂ ਬਈ ਹੈ ਨਾ ਥੋੜਾ ਮਹਿੰਗਾ ਸਸਤਾ ਹੁੰਦਾ ਸੀਗਾ, ਹੁਣ ਮਹਿੰਗੇ ਹੋ ਗਏ ਨੰਬਰ, ਹੁਣ ਤਾਂ ਸਟਾਰਟਿੰਗ ਹੀ 25 30 ਹਜ਼ਾਰ ਤੋਂ ਹੈ।
ਹਾਂਜੀ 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 ਯਾਰ ਤੋਂ ਨਾ। ਹਾਂਜੀ ਹਾਂ
ਤੇ ਪਹਿਲੇ ਹੀ ਕਰੀਏ, ਪਹਿਲੇ ਦੇ ਵਿੱਚ ਹੀ ਵਧੀਆ ਪੈਕੇਜ ਦੀ ਕਾਰ ਤੁਹਾਨੂੰ ਮਿਲ ਰਹੀ ਹੈਗੀ, ਪ੍ਰੋਜੈਕਟਰ ਲਾਈਟਾਂ ਵਗੈਰਾ, ਨਿਊ ਸ਼ੇਪ।
ਹਾਂਜੀ ਹਾਂ, ਨਾਲੇ ਨਿਊ ਸ਼ੇਪ ਦੀ ਹੈ ਵੀਰੇ, ਲਾਏ ਵਗੈਰਾ ਸਾਰਾ ਕੁਝ ਕੰਪਨੀ ਫਿਟਡ ਏ ਟੂ ਜ਼ੈਡ।
ਹਾਂ, ਆ ਗਈ ਸਮਾਈਲੀ ਫੇਸ ਦੇ ਵਿੱਚ। ਇਹ ਕਿਹੜਾ ਮਾਡਲ ਹੈ ਆਪਣੇ?
ਹਾਂਜੀ ਹਾਂਜੀ, ਇਹ ਆ ਗਈ ਵੀਰ 2014 ਮਾਡਲ,
14।
3.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰ।
ਹਾਂਜੀ,
ਨਿਊ ਟਾਇਰ ਲੋਏ ਲੱਗੀ ਹੋਈ ਕਾਰ ਨੂੰ, ਪਹਿਲਾ ਓਨਰ ਹੈ, ਇੰਸ਼ੋਰੈਂਸ ਵੀ ਕਾਰ ਦੀ ਪਈ ਹੈ।
ਹੂੰ, ਪੈਸੇ?
14 ਮਾਡਲ, 3.25 ਲੱਖ ਰੁਪਈਆ।
3.25 ਲੱਖ ਰੁਪਏ।
ਕਾਰ ਦੇ ਉੱਪਰ 2.5 2.75 ਦਾ ਲੋਨ ਵੀ ਕਰਾ ਦਾਂਗੇ ਜੀ।
ਲਓ ਜੀ, ਚੱਕ ਲਓ ਬਈ ਕਾਰ,
50,000 ਰੁਪਏ ਦੇ ਕੇ, ਮਤਲਬ ਕਾਫੀ ਕਾਰਾਂ ਆਪਣੇ ਕੋਲ ਸੈਕਿੰਡ ਦੀ ਖੜੀਆਂ, ਜਿਹੜਾ 50,000 ਦੇ ਕੇ ਬੰਦਾ ਲਿਆ ਸਕਦਾ।
ਲਿਆ ਸਕਦਾ ਆਹ।
ਹਾਂ, ਅੱਗੇ ਆ ਗਈ ਫਿਰ 2016 ਮਾਡਲ ਬਲੀਨੋ, ਡੀਜ਼ਲ ਦੇ ਵਿੱਚ ਹੈ ਵੀਰੇ ਵੀ, ਤੇ 4,75,000 ਰੁਪਏ ਦੀ ਕਾਰ ਦੇ ਦਾਂਗੇ ਇੱਕੋ ਰੇਟ ਫਿਰ।
ਹਾਂ ਹਾਂ
ਕਾਰ ਦੇ ਉੱਪਰ 4 4.25 ਦਾ ਲੋਨ ਵੀ ਕਰਾ ਦਾਂਗੇ ਜੀ।
475 ਦੀ ਚੱਕ ਲਓ ਬਈ। ਹੈ ਨਾ ਬਈ ਪੂਰੀ ਵਧੀਆ ਡੀਲ।
ਹਾਂਜੀ
ਇਸ ਡੀਲ ਦੇ ਵਿੱਚ ਤੁਹਾਨੂੰ ਕਾਰ ਨਹੀਂ ਮਿਲਣੀ ਕਿਸੇ ਪਾਸੋਂ ਸ਼ਾਇਦ ਬਈ।
ਭਾਜੀ, 5 5 ਸਵਾ ਸਵਾ 5 ਲੱਖ ਲੋਕ ਮੰਗਦੇ ਆ ਜੀ ਮਾਰਕੀਟ ਦੇ ਵਿੱਚ, 4,75,000 ਦੀ ਇੱਕੋ ਰੇਟ ਦੇ ਦਾਂਗੇ ਕਾਰ।
ਹਾਂ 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 ਠੀਕ ਹੈ ਜੀ।
ਹਾਂਜੀ ਹਾਂ, ਦੋਨੋਂ ਚਾਬੀਆਂ ਕਾਰ ਦੀਆਂ, ਫਸਟ ਓਨਰ ਭਾਜੀ, ਇਹ ਸਾਰੀਆਂ ਕਾਰਾਂ ਫਸਟ ਓਨਰ ਹੀ ਹੈ ਜੀ ਇਹ ਵੀ।
ਲਓ ਜੀ ਬਈ, ਚੱਕ ਲਓ ਆ।
ਹਾਂਜੀ ਹਾਂਜੀ,
ਓਕੇ, ਸਾਰੀ ਕਾਰਾਂ। ਲਓ ਜੀ, ਉਰੇ ਇਸ ਕਾਰ ਬਾਜ਼ਾਰ ਤੇ ਗੱਲ ਕਰਾਂ, ਚਾਹੇ ਛੋਟੀ ਕਾਰ ਲੈ ਲਓ, ਚਾਹੇ ਵੱਡੀ ਕਾਰ ਲੈ ਲਓ, ਸਾਰੀਆਂ ਦੀਆਂ ਸਾਰੀਆਂ ਕਾਰਾਂ ਤੁਹਾਨੂੰ ਮਿਲਣਗੀਆਂ ਤਾਂ ਮਿਲਣਗੀਆਂ ਫਸਟ ਓਨਰ ਬਈ।
ਫਸਟ ਓਨਰ। ਹਾਂਜੀ ਹਾਂਜੀ।
ਆਹ ਕਾਰ ਮਾਡਲ?
ਅੱਗੇ ਆ ਗਈ ਫਿਰ 2016 ਮਾਡਲ, ਐਲੀਟ ਮੈਗਨਾ ਪੈਟਰੋਲ ਦੇ ਵਿੱਚ ਹੈ ਜੀ, Magna optional, paper on paper CNG ਹੈ ਵੀਰੇ ਕਾਰ, ਫੁੱਲ ਗਰੰਟੀ ਹੈ ਕਾਰ ਦੀ ਆਪਣੀ ਇੰਜਨ ਗੇਅਰ ਦੀ।
ਹਾਂ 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 ਹੂੰ ਹੂੰ
ਇੱਕੋ ਰੇਟ ਕਾਰ ਦਾਂਗੇ ਵੀਰ 4,75,000 ਰੁਪਏ ਦੀ।
4,75,000 ਰੁਪਏ ਬਾਈ।
ਹਾਂਜੀ
ਠੀਕ ਹੈ ਜੀ। ਤੇ ਆ ਆ ਗਈ ਆਪਣੀ ਬੈਂਟੋ ਕਾਰ ਆ ਗਈ, ਇਹ ਮਾਡਲ?
ਹਾਂਜੀ। ਇਹ ਆ ਗਈ ਵੀਰ 2015 ਮਾਡਲ, ਆਟੋਮੈਟਿਕ ਹੈ ਜੀ ਕਾਰ, ਫਸਟ ਓਨਰ ਹੈ।
ਹਾਂਜੀ ਹਾਂ ਹਾਂ ਓਕੇ।
ਐਨਓਸੀ ਕਹੋਗੇ ਭਾਜੀ, ਐਨਓਸੀ ਕਟਵਾ ਕੇ ਦੇ ਦਾਂਗੇ, ਇਹੀ ਨੰਬਰ ਸੇਮ ਨਾਮ ਕਹੋਗੇ, ਨਾਮ ਕਰਵਾ ਕੇ ਦੇ ਦਾਂਗੇ ਜੀ।
ਹਾਂ ਹਾਂ
ਇੱਕੋ ਰੇਟ ਕਾਰ ਦੇ ਦਾਂਗੇ ਵੀਰ 3,95,000 ਰੁਪਏ ਦੀ।
395 ਦੇ ਵਿੱਚ।
ਹਾਂਜੀ ਹਾਂ
ਲੈ ਬਈ, ਰੇਟ ਬਹੁਤ ਜਾਇਜ਼ ਆ, 395 ਬਈ, ਹਨਾ।
ਹਾਂਜੀ ਹਾਂ
ਤੇ ਆ ਆ ਗਈ ਆਪਣੀ ਹੋਂਡਾ ਸਿਟੀ ਬਈ, ਇਹ ਕਿਹੜਾ ਮਾਡਲ ਹੈਗੀ?
ਹਾਂਜੀ। ਆ ਗਈ ਵੀਰ 2015 ਮਾਡਲ, ਸਨਰੂਫ ਵਾਲੀ ਹੈ ਵੀਰ, ਫਸਟ ਓਨਰ ਕਾਰ ਹੈ।
ਹਾਂਜੀ ਹਾਂਜੀ।
ਐਸੇ ਰੇਟ ਤੇ ਕਰ ਦਾਂਗੇ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦਾ। 4.5 ਲੱਖ ਰੁਪਏ ਦੀ 15 ਮਾਡਲ ਹੋਂਡਾ ਸਿਟੀ, ਸਨਰੂਫ ਵਾਲੀ, ਟੌਪ ਮਾਡਲ, ਡੀਜ਼ਲ, 26 27 ਦੀ ਐਵਰੇਜ ਹੈ ਵੀਰ ਕਾਰ ਦੀ ਜੀ।
ਲੈ ਬਈ, 4.5 ਲੱਖ ਰੁਪਈਆਂ ਦੇ ਵਿੱਚ ਸਨਰੂਫ ਵਾਲੀ।
ਹਾਂਜੀ ਹਾਂ, ਕਾਰ ਦੇ ਉੱਪਰ 4 4.25 ਦਾ ਲੋਨ ਵੀ ਕਰਾ ਦੂੰਗਾ ਵੀਰ, ਬੰਦੇ ਦੀ ਪ੍ਰੋਫਾਈਲ ਵਧੀਆ ਜੀ।
ਠੀਕ ਹੈ ਜੀ। ਲਓ ਜੀ, ਉਹੀ ਗੱਲ ਕਰਾਂ ਵੀ ਜਿਹਦੀ ਪ੍ਰੋਫਾਈਲ ਵਧੀਆ, ਸਿਰਫ 25,000 ਰੁਪਏ ਦੇ ਕੇ ਕਾਰ ਤੇ ਦਾ ਲੋਨ ਹੋ ਜਾਊਗਾ।
ਹਾਂ ਦੇਖੀ ਕਾਰ। ਹਾਂਜੀ ਹਾਂਜੀ
ਜਿਹਦਾ ਸਿਬਲ ਨਹੀਂ ਵਧੀਆ, ਉਹ ਮੇਰਾ ਵੀਰ ਚਾਹੇ ਨਾ ਟਰਾਈ ਕਰਿਓ, ਫਾਇਦਾ ਨਹੀਂ ਕੋਈ, ਹਨਾ, ਟਾਈਮ ਖਰਾਬ ਕਰਨ ਵਾਲਾ ਕੋਈ ਕੰਮ ਨਾ ਕਰਿਓ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਆ ਗਈ ਹੋਂਡਾ ਸਿਟੀ, ਕਿਹੜਾ ਮਾਡਲ ਹੈ?
ਇਹ ਆ ਗਈ ਵੀਰ 12 ਜੀ।
ਹਾਂਜੀ
ਤੁਹਾਡੇ ਸਾਹਮਣੇ ਦੇਖੋ ਭਾਜੀ, ਬਿਲਕੁਲ ਬ੍ਰਾਂਡ ਨਿਊ ਟਾਇਰ ਹੈ। ਇਹ ਆਈਵੀ ਟੈਕ ਪੁਰਾਣੀ ਸ਼ੇਪ ਜਿਹੜੀ ਦੂਜੀ ਕਹਿੰਦੇ।
ਹਾਂ ਹਾਂ ਹਾਂ
ਇਹ ਦੇ ਦਾਂਗੇ ਵੀਰ 2.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰ। ਮਾਰਕੀਟ 'ਚ ਕਿਤੇ ਵੀ 12 ਮਾਡਲ ਨਹੀਂ ਮਿਲ ਸਕਦਾ, 3 ਲੱਖ ਤੋਂ ਘੱਟ ਕੋਈ ਕਾਰ ਦਿੰਦਾ ਨਹੀਂ ਹੈਗਾ ਵੀਰ।
2.5 ਲੱਖ ਦੀ।
ਹਰ ਨੰਬਰ ਵੀ ਪੇਡ ਹੈ ਵੀਰੇ।
ਲਓ ਜੀ, ਪੇਡ ਨੰਬਰ ਆ 59।
ਹਾਂ ਹਾਂਜੀ,
ਗੱਲ ਕਰਾਂ ਵੀ ਮਾਰਕੀਟ ਤੋਂ 50,000 ਰੁਪਿਆ ਸਸਤੀ ਕਾਰ ਹੈਗੀ ਤੇ ਰੇਟ ਸਿਰਫ 2.5 ਲੱਖ ਰੁਪਿਆ ਬਈ।
ਸਸਤੀ, ਹਾਂ, ਲੱਖ ਰੁਪਏ। ਹਾਂਜੀ,
ਅਗਲੀ ਕਾਰ ਆ ਗਈ ਆਪਣੇ ਲਵੇ ਛੋਟੇ ਰੇਟ ਦੀ ਕਾਰ ਬਈ, ਜਿਹਨੇ ਕੋਈ ਲੱਖ, ਸਵਾ ਲੱਖ, 1.5 ਲੱਖ ਦੇ ਰੇਂਜ ਦੇ ਵਿੱਚ ਪੈਸੇ ਲਾਉਣੇ ਨੇ ਤਾਂ ਆਹ ਕਾਰਾਂ ਹੈਗੀਆਂ ਆਪਣੇ ਲਵੇ।
ਆਲਟੋ ਆ ਗਈ ਅੱਗੇ ਤਾਂ।
ਇਹ ਕਿਹੜਾ ਮਾਡਲ ਆਲਟੋ ਵੀਰੇ?
ਇਹ ਆ ਗਈ ਵੀਰ 2009 ਮਾਡਲ ਹੈ, 29 ਤੱਕ ਪਾਸ ਹੈ।
ਹਾਂਜੀ, ਓਕੇ।
ਹਾਂਜੀ ਹਾਂ, ਤੇ ਇੰਸ਼ੋਰੈਂਸ ਹੈਗੀ ਹੈ ਕਾਰ ਦੀ ਵੀਰ, ਟਾਇਰ ਬਿਲਕੁਲ ਨਵੇਂ ਆ ਕਾਰ ਦੇ।
ਪੈਸੇ?
1,35,000 ਤੇ 1,35,000 ਦੋਨੇ ਕਾਰਾਂ ਦੇ ਦਾਂਗੇ ਵੀਰੇ।
ਲਓ ਜੀ ਬਈ, ਆਪ ਕਹਿੰਦੇ 2,70,000 ਦੀਆਂ ਦੋ ਕਾਰਾਂ,
ਹਾਂਜੀ ਹਾਂਜੀ ਹਾਂ, ਇਹ 10 ਮਾਡਲ ਹੈ ਭਾਜੀ, ਇਹ 9 ਮਾਡਲ ਹੈ। ਇਹ 30 ਤੱਕ ਪਾਸ ਹੈ ਜੀ, ਇਹ 29 ਤੱਕ ਪਾਸ ਹੈ ਜੀ।
9 ਮਾਡਲ ਆ, ਪਾਸਿੰਗ ਦੋਨਾਂ ਦੀ ਹੈ।
ਹਾਂਜੀ ਹਾਂ
ਲਓ ਜੀ, ਚੰਡੀਗੜ੍ਹ ਨੰਬਰ ਦੀਆਂ ਕਾਰਾਂ 2,70,000 ਦੀਆਂ ਦੋ ਕਾਰਾਂ ਤੁਹਾਨੂੰ ਮਿਲ ਜਾਣਗੀਆਂ, 1.35 ਤੇ 1.35 ਦੀਆਂ।
ਹਾਂਜੀ ਹਾਂਜੀ, 1.35 ਤੇ 1.35 ਹੈ ਜੀ। ਹਾਂਜੀ ਹਾਂ,
ਆ ਗਈ i10 model.
ਇਹ ਆ ਗਈ ਵੀਰ 2008 ਮਾਡਲ ਹੈ ਜੀ, 28 ਤੱਕ ਪਾਸ ਹੈ।
ਹੂੰ ਹੂੰ ਹਾਂਜੀ,
ਇਹ ਦੇ ਦਾਂਗੇ ਭਾਜੀ 1,40,000 ਰੁਪਏ ਦੀ।
1.40 ਦੇ ਵਿੱਚ।
ਪਹਿਲੇ ਓਨਰ ਦੀ ਕਾਰ ਹੈ, 58,000 ਚੱਲੀ ਹੋਈ ਕਾਰ ਹੈ ਵੀਰ।
ਗੱਲ ਕਰਾਂ ਵੀ ਜੇ ਕਿਸੇ ਨੂੰ ਥੋੜੇ ਜਿਹੇ ਪੈਸੇ ਲਾਉਣੇ ਨੇ, ਸਿੱਖਣ ਸਿਖਾਉਣ ਨੂੰ ਕਾਰ ਲੈਣੀ ਆ ਤਾਂ ਬਈ ਇਹਦੇ ਵਰਗੀ ਆਪਾਂ ਗੱਲ ਕਰੀਏ ਵੀ ਚੀਜ਼ ਨਹੀਂ ਬਣੀ।
ਹਾਂਜੀ।
ਹਨਾ ਬਈ?
ਹਾਂਜੀ।
ਆ ਆ ਗਈ ਹਾਂਜੀ।
ਆਲਟੋ K10, ਹਾਂਜੀ ਹਾਂ। ਇਹ ਆ ਗਈ ਭਾਜੀ 2018 ਮਾਡਲ।
ਹਾਂਜੀ।
ਇਹ ਆਟੋਮੈਟਿਕ ਹੈ ਵੀਰ।
ਓਕੇ।
ਹਾਂਜੀ ਹਾਂ, 2018 ਮਾਡਲ ਹੈ, 3.5 ਲੱਖ ਰੁਪਏ ਦੀ ਕਾਰ ਦੇ ਦਾਂਗੇ, ਕਾਰ ਦੇ ਉੱਪਰ 3 ਲੱਖ ਦਾ ਲੋਨ ਵੀ ਕਰਾ ਦਾਂਗੇ।
ਹਾਂ ਹਾਂ, ਲਓ ਜੀ ਬਾਈ, ਵਧੀਆ ਕਾਰ ਪਈ ਆ ਬਾਈ, ਤੁਸੀਂ ਲਿਜਾ ਸਕਦੇ ਹੋ ਤੁਸੀਂ।
ਹਾਂਜੀ। ਫੁੱਲ ਗਰੰਟੀ ਵੀਰ ਕਾਰ ਦੀ। ਹਾਂਜੀ।
ਤੇ ਅਗਲੀ ਆ ਗਈ ਆਪਣੇ ਲਵੇ ਹੋਂਡਾ ਸਿਟੀ, ਕਿਹੜਾ ਮਾਡਲ ਆ ਗਈ?
ਹੋਂਡਾ ਸਿਟੀ, ਹਾਂਜੀ। ਇਹ ਆ ਗਈ ਵੀਰ 2014 ਮਾਡਲ, ਓਨਰ ਫਸਟ ਹੈ ਜੀ ਕਾਰ।
ਹਾਂਜੀ। ਹਾਂ ਹਾਂ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ 3,95,000 ਰੁਪਏ ਦੀ, 3.5 3.25 ਦਾ ਕਾਰ ਦੇ ਉੱਪਰ 3.5 ਦਾ ਲੋਨ ਵੀ ਕਰਾ, 40-45 ਹਜ਼ਾਰ ਦੇ ਕੇ ਬੰਦਾ ਇਹ ਕਾਰ ਲਿਆ ਸਕਦਾ ਹੈ।
395 ਤੇ ਇਹ ਵੀ ਕਾਰ ਤੁਸੀਂ 40-45 ਹਜ਼ਾਰ ਦੇ ਕੇ ਲਿਜਾ ਸਕਦੇ ਹੋ ਬਾਈ, ਬਾਕੀ ਤੁਹਾਡਾ ਲੋਨ ਕਰਾ ਦਾਂਗੇ।
ਹਾਂਜੀ
ਬਹੁਤ ਜਾਇਜ਼ ਰੇਟ 'ਚ ਕਾਰ ਆ ਵੈਸੇ ਤਾਂ। ਤੇ ਅਗਲੀ ਆ ਗਈ ਵਰਨਾ ਬਲੈਕ ਕਲਰ ਦੇ ਵਿੱਚ, ਮਾਡਲ ਕਿਹੜਾ ਵੀਰੇ?
ਵੀਰ, 2009 ਮਾਡਲ ਹੈ, 30 ਤੱਕ ਪਾਸ ਹੈ ਵੀਰ ਇਹ।
ਹਾਂਜੀ। ਪਾਸਿੰਗ 30 ਤੱਕ।
ਹਾਂਜੀ, ਬਲੈਕ ਰੰਗ ਹੈ ਵੀਰ ਕਾਰ, ਇੰਜਨ ਗੇਅਰ ਦੀ ਓਕੇ ਹੈ, ਚਾਲ ਚਲਾਵ ਦੀ ਬਿਲਕੁਲ ਓਕੇ ਹੈ, ਪੇਪਰ ਵੀ ਓਕੇ ਸਾਰੇ ਕਾਰ ਦੇ।
ਹਾਂ ਹਾਂ,
ਇੱਕੋ ਰੇਟ ਕਾਰ ਦਾਂਗੇ 1.5 ਲੱਖ ਰੁਪਏ ਦੀ ਵੀਰ।
1.5 ਲੱਖ ਰੁਪਏ ਦੀ, ਪੂਰੇ ਪੂਰੇ 1.5 ਲੱਖ ਰੁਪਏ ਦੀ ਵਰਨਾ ਕਾਰ ਬਾਈ।
ਹਾਂਜੀ ਹਾਂ। ਹਾਂਜੀ ਹਾਂ।
ਜੇ ਕਿਸੇ ਨੇ ਵਰਨਾ ਕਾਰ ਦਾ ਸੁਪਨਾ ਪੂਰਾ ਕਰਨਾ, ਜਿਹੜਾ ਕੋਈ ਕਹਿੰਦਾ ਵੀ ਲਗਜ਼ਰੀ ਕਾਰ ਹੋਵੇ ਬਹੁਤ ਘੱਟ ਪੈਸਿਆਂ ਦੇ ਵਿੱਚ, ਉਹ ਵੀ ਕਾਰ ਮਾਰਕੀਟ ਦੇ ਵਿੱਚ ਪੂਰੀ ਚੱਲਣ ਵਾਲੀ ਹੋਵੇ, ਆਹ ਕਾਰ ਤੁਸੀਂ ਲਿਜਾ ਸਕਦੇ ਹੋਗੇ 1.5 ਲੱਖ ਰੁਪਈਆਂ ਦੇ ਵਿੱਚ, ਵਰਨਾ ਕਾਰ ਲਗਜ਼ਰੀ ਕਾਰ ਲੈ ਜਾਓ। ਤੇ ਲਾਸਟ ਕਾਰ ਆ ਗਈ ਆਪਣੇ ਲਵੇ ਗ੍ਰੈਂਡ i10, Punjab 65 ਨੰਬਰ।
i10 diesel ਦੇ ਵਿੱਚ, ਹਾਂ, PB 65 number ਹੈ ਵੀਰ, ਪੇਡ ਨੰਬਰ ਹੈ।
ਹਾਂਜੀ। ਹਾਂ ਹਾਂ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ 2,75,000 ਰੁਪਏ ਦੀ, ਕਾਰ ਦੇ ਉੱਪਰ 2 2.25 ਦਾ ਲੋਨ ਵੀ ਕਰਾ ਦਾਂਗੇ, 14 ਮਾਡਲ।
275 ਦੇ ਲੈ ਵੀ ਬਾਈ, ਹੈ ਨਾ ਬਈ ਵਧੀਆ ਕਾਰ।
ਹਾਂਜੀ ਹਾਂਜੀ
ਇਸ ਰੇਟ ਦੇ ਵਿੱਚ ਗੱਲ ਕਰਾਂ ਵੀ ਕਾਰਾਂ ਸ਼ਾਇਦ ਹੀ ਮਿਲਣ ਤੁਹਾਨੂੰ ਕੰਡੀਸ਼ਨ ਦੇ ਮਾਮਲੇ ਦੇ ਵਿੱਚ। ਕੰਡੀਸ਼ਨ ਦੇ ਮਾਮਲੇ ਤੁਹਾਨੂੰ ਆਪਾਂ ਬਹੁਤ ਵਧੀਆ ਕਾਰਾਂ ਦਿਖਾਉਣੇ ਆ, ਬਹੁਤ ਵਧੀਆ ਵਧੀਆ ਕਾਰ ਬਾਜ਼ਾਰਾਂ ਤੇ ਜਾ ਕੇ ਤੁਹਾਨੂੰ ਚੰਗੀਆਂ ਕਾਰਾਂ ਡੀਲਾਂ ਦਿੰਦੇ ਆ। ਤੇ ਪੇਜ ਫੋਲੋ ਜ਼ਰੂਰ ਕਰ ਲਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਵੀ ਕਿੱਥੋਂ ਕਿੱਥੋਂ ਤੁਸੀਂ ਜੁੜਦੇ ਹੁੰਦੇ ਹੋ ਬਾਈ, ਹਨਾ। ਤੁਹਾਨੂੰ ਪਤਾ ਲੱਗਦਾ ਰਹਿੰਦਾ ਸਾਡੇ ਮਿੱਤਰ ਸਾਡੇ ਨਾਲ ਕਿਹੜੀ ਕਿਹੜੀ ਜਗ੍ਹਾ ਤੋਂ ਜੁੜੇ ਨੇ। ਫਿਰ ਮਿਲਦੇ ਆ ਹੁਣ ਬਹੁਤ ਛੇਤੀ ਨਵੀਆਂ ਕਾਰਾਂ ਦੇ ਸਟਾਕ ਦੇ ਨਾਲ। ਚੱਲੀਏ ਫਿਰ ਵੀਰੇ ਨਾ, ਸਤਿ ਸ਼੍ਰੀ ਅਕਾਲ।
ਹਾਂਜੀ। ਸਤਿ ਸ਼੍ਰੀ ਅਕਾਲ।